ਹਾਂਜੀ ਸੱਜਣੋ, ਅੱਜ ਆਪਾਂ ਗਰੀਬ ਪਰਿਵਾਰ ਨਾਲ ਖੜਨਾ ਹੈ, ਜਿੱਥੇ 1 ਸਾਲ ਦਾ ਬੱਚਾ ਹੈ, ਸਾਲ ਤੋਂ ਹੀ ਬਿਮਾਰ ਹੈ। ਪਹਿਲਾਂ ਸ਼ੂਗਰ ਦੀ ਬਿਮਾਰੀ ਨਾਲ ਪੀੜਤ ਸੀਗਾ, ਹੁਣ ਬੱਚੇ ਨੂੰ ਜੇ ਸ਼ੂਗਰ ਦੀ ਬਿਮਾਰੀ ਹਟੀ ਹੈ ਤਾਂ ਦੌਰੇ ਪੈਂਦੇ ਨੇ, ਜਿਹਦਾ ਇਲਾਜ ਫਰੀਦਕੋਟ ਤੋਂ ਗੁਰੂ ਗੋਬਿੰਦ ਮੈਡੀਕਲ ਤੋਂ ਚੱਲਦਾ ਸੀ ਤੇ ਉੱਥੇ ਵੀ ਜੋ ਰਿਪੋਰਟਾਂ ਹੋਣੀਆਂ ਸੀ ਉਹਨਾਂ ਜੋਗੇ ਪਰਿਵਾਰ ਕੋਲੇ ਪੈਸੇ ਹੈ ਨਹੀਂ ਸੀ। ਆਪਣੇ ਕੋਲੇ ਇਹਨਾਂ ਨੇ ਫੁੱਲ ਆਪਦਾ ਡਾਟਾ ਭੇਜਿਆ। ਆਪਣੀ ਟੀਮ ਗਿੱਲ ਹੰਡਿਆਈ ਨੂੰ ਆਪਾਂ ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਉੱਥੇ ਭੇਜਿਆ ਤੇ ਇਹਨਾਂ ਦਾ ਘਰ ਦਾ ਪੂਰਾ ਵੈਰੀਫਾਈ ਸਿਸਟਮ ਕਰਕੇ, ਪਿੰਡ ਚੋਂ ਪੜਤਾਲ ਕਰਕੇ ਵੀ ਹਾਂ ਸੱਚ ਹੈ ਕਿ ਝੂਠ ਹੈ, ਉਹ ਆਪਾਂ ਪਤਾ ਕੀਤਾ। ਸਿਰਫ ਪਰਿਵਾਰ ਨੂੰ 15 ਤੋਂ 20 ਹਜ਼ਾਰ ਦੀ ਲੋੜ ਹੈ ਤੇ ਇੰਨੀ ਕੁ ਸੇਵਾ ਆਪਾਂ ਕਰਨੀ ਹੈ। ਦਸਵੰਧ ਹਰ ਇੱਕ ਵੀਰ ਨੇ ਕੱਢਣਾ ਗਾ ਤੇ QR code ਤੁਹਾਨੂੰ ਸਕਰੀਨ ਤੇ ਲਾ ਦਾਂਗੇ, ਸਿੱਧਾ ਪਰਿਵਾਰ ਨਾਲ ਗੱਲਬਾਤ ਵੀ ਕਰ ਸਕਦੇ ਹੋ। ਤੇ ਆਜੋ ਤੁਹਾਡੀ ਗੱਲਬਾਤ ਕਰਵਾਉਂਦੇ ਆ ਪਰਿਵਾਰ ਨਾਲ।
ਗੱਲ ਜੀ, ਤੇ ਆਪਣੀ ਕੀ ਗੱਲਬਾਤ ਆ ਸਾਰੀ ਤੁਸੀਂ ਦੱਸੋਗੇ ਜੀ?
ਇਹ ਬੱਚਾ ਜੀ 1 ਸਾਲ ਤੋਂ ਹੀ ਬਿਮਾਰ ਚੱਲ ਹਾਂਜੀ।
ਹਾਂਜੀ, ਆਹ ਵਾਲਾ ਬੱਚਾ ਹੈ ਨਾ ਜੀ? ਹਾਂਜੀ ਹਾਂਜੀ।
ਤੇ ਜੀ ਪਹਿਲਾਂ ਇਹਨੂੰ ਸ਼ੂਗਰ ਸੀ ਤੇ ਜ਼ਖਮ ਹੋ ਗਏ ਸੀ ਪਿੰਡੇ ਤੇ ਉਦੋਂ।
ਠੀਕ ਹੈ ਜੀ।
ਤੇ ਉਦੋਂ ਵੀ ਹੋ ਗਿਆ ਸੀਗਾ ਤੇ ਦੌਰੇ ਪੈਂਦੇ ਸੀਗੇ ਜੀ ਇਹਨੂੰ।
ਹਾਂਜੀ।
ਤੇ ਉਹ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਬਰਨਾਲੇ ਦਿਖਾਇਆ ਜੀ।
ਹਾਂਜੀ।
ਗੁਰਦੀਪ ਡਾਕਟਰ ਨੇ ਸਾਨੂੰ ਰੈਫਰ ਕਰਤਾ, ਕਹਿੰਦੇ ਫਰੀਦਕੋਟ ਲੈ ਜਾਓ।
ਠੀਕ ਹੈ ਜੀ।
ਤੇ ਉਦੋਂ ਅਸੀਂ ਪਹਿਲਾਂ ਲਿਜਾ ਨਹੀਂ ਸਕੇ ਸੀਗੇ, ਉਦੋਂ ਸਾਨੂੰ ਪੈਸਿਆਂ ਦੀ ਸੀ ਥੋੜੀ ਤੰਗੀ ਸੀਗੀ।
ਠੀਕ ਹੈ।
ਤੇ ਉਹ ਤੋਂ ਬਾਅਦ ਅਸੀਂ ਚੱਲ ਪੈਸੇ ਪੂਸੇ ਇਕੱਠੇ ਕਰਕੇ ਕਿਤੋਂ ਫਿਰ ਅਸੀਂ ਲੈ ਗਏ ਸੀਗੇ ਇੱਥੇ, 20-22 ਦਿਨ ਵਾਂਗੂ ਦਾਖਲ ਰਿਹਾ ਗਾ ਫਰੀਦਕੋਟ।
ਹਾਂਜੀ।
ਤੇ ਉਦੋਂ ਬਾਅਦ ਠੀਕ ਹੋ ਗਿਆ ਸੀਗਾ ਤੇ ਹੁਣ ਇਹਨੂੰ ਫਿਰ ਦੌਰੇ ਪੈਣ ਲੱਗ ਗਏ ਜੀ।
ਦੁਬਾਰਾ ਜੀ?
ਹਾਂਜੀ।
ਤੇ ਹੁਣ ਤੁਸੀਂ ਟ੍ਰੀਟਮੈਂਟ ਦੇ ਲਈ ਲੈ ਕੇ ਨਹੀਂ ਗਏ ਦੁਬਾਰਾ?
ਲੈ ਕੇ ਗਏ ਸੀਗੇ ਫਿਰ, ਉਹਨਾਂ ਨੂੰ ਅਸੀਂ ਇਹੀ ਕਿਹਾ ਸੀ ਵੀ ਅਸੀਂ ਰਾਤ ਨੂੰ ਲੈ ਕੇ ਵਗ ਗਏ।
ਹਾਂਜੀ।
ਉਹਨਾਂ ਨੇ ਸਾਨੂੰ ਦਾਖਲ ਕਰ ਲਿਆ।
ਠੀਕ ਹੈ।
ਤੇ ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਚੱਲ ਸਵੇਰ ਤੱਕ ਟਾਈਮ ਦੇ ਦਿਓ ਵੀ ਅਸੀਂ ਦਵਾਈ ਬੂਟੀ ਲੈ ਲਾਂਗੇ।
ਠੀਕ ਹੈ।
ਤੇ ਉਹਨਾਂ ਨੇ ਛੋਟੀ ਜਿਹੀ ਉਹ ਲਾਤੀ ਬੋਤਲ ਵੀ ਆਪਦਾ ਲਓ, ਤੇ ਉਹ ਸਾਨੂੰ ਕਹੀ ਗਏ, ਕਹਿੰਦੇ ਵੀ ਆਪਦੀ ਦਵਾਈ ਬੂਟੀ ਲੈ ਕੇ ਆਓ।
ਯਾਨੀ ਕਿ ਬਿਨ ਪੈਸਿਆਂ ਤੋਂ ਇਲਾਜ ਹੋਣ ਵੱਲੋਂ ਹੀ ਰਹਿ ਗਿਆ।
ਹਾਂਜੀ, ਉਹਨਾਂ ਨੇ ਸਾਨੂੰ ਟੈਸਟ ਲਿਖ ਤੇ ਕਹਿੰਦੇ ਆਹ ਟੈਸਟ ਕਰਾ ਕੇ ਲੈ ਕੇ ਆਓ।
ਠੀਕ ਹੈ।
ਕਿਉਂਕਿ 1 ਸਾਲ ਦਾ ਹੋ ਗਿਆ, ਇਹਦਾ ਬਾਹਰੋਂ ਟੈਸਟ ਹੋਣੇ ਸੀਗੇ।
ਹਾਂਜੀ ਹਾਂਜੀ।
ਤੇ ਦਵਾਈ ਬੂਟੀ ਸਾਰੋਂ ਬਾਹਰੋਂ ਆਉਂਦੀ ਆ।
ਸਾਰੇ ਤੇ ਤੁਸੀਂ ਪੈਸੇ ਖਣੋਂ ਵਾਪਸ ਮੁੜੇ ਆਏ?
ਪੈਸੇ ਕੰਨਿਓ ਵਾਪਸ ਮੁੜੇ ਆਏ।
ਤੁਸੀਂ ਪਿੰਡ ਦੇ ਵਿੱਚ ਜਾਂ ਕਿਸੇ ਨੂੰ ਵੀ ਨਹੀਂ ਕੋਈ?
ਪਿੰਡੋਂ ਵੀਰੇ ਕੋਈ ਹੈਲਪ ਨਹੀਂ ਕਰਦਾ ਹੈਗਾ ਜੀ।
ਠੀਕ ਹੈ ਜੀ, ਜਾਂ ਕਿਸੇ ਕੋਲੇ ਤੁਸੀਂ ਕਰੀ ਪੁਕਾਰ ਮਦਦ ਦੇ ਲਈ?
ਹਾਂਜੀ, ਪੁੱਛਿਆ ਸੀਗਾ, ਕੋਈ ਵਿਆਜ ਤੇ ਨਾ ਸਾਨੂੰ ਪੈਸੇ ਦਿੰਦਾ, ਕੁਛ ਨਹੀਂ ਐਵੇਂ ਹੈਲਪ ਹੁੰਦੀ ਹੈਗੀ, ਕਿਉਂਕਿ ਪਹਿਲਾਂ ਵੀ ਸਾਡਾ ਬਾਹਲੇ ਲੱਗ ਚੁੱਕੇ ਨੇ ਜੀ। ਆਹ ਦੇਖੋ ਜੀ, ਅਸੀਂ ਥੋੜੇ ਦਿਨ ਹੀ ਹੋਏ ਨੇ ਸੂਈ ਲੱਗੀ ਸੀਗੀ, ਅਸੀਂ ਤਾਰਤੀ ਸੀ ਆਪਦੀ।
ਹਾਂਜੀ ਹਾਂਜੀ।
ਲੱਗੀ ਹੋਈ ਹੈ ਹਜੇ ਤੱਕ ਜੀ।
ਤੇ ਇਹ ਗੁੜੀਆਂ ਨੇ ਤਿੰਨੇ?
ਹਾਂਜੀ, ਤਿੰਨੇ ਕੁੜੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕਿੰਨੇ ਕੁ ਜਾਣੀ ਕਿ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਆ ਜਿਹੜੀ ਵੀ ਸੰਗਤ ਵੱਲੋਂ ਤੁਸੀਂ ਲੋੜ ਮੰਗਦੇ ਹੋ?
ਬਸ ਇਹਦੇ ਟੈਸਟ ਹੋ ਜਾਣਾ 10-15 ਹਜ਼ਾਰ ਜੀ ਸਾਡੇ ਕੋਲ, ਜਿੰਨਾ ਕੁ ਵੀ ਹੋ ਸਕੇ ਹਨਾ ਜੀ, ਉਹਨੇ ਕੁ ਬਸ ਟੈਸਟਾਂ ਦਾ ਸਾਡਾ ਹੱਲ ਹੋ ਜਾਵੇ, ਬਸ ਉਹ ਕਰਵਾ ਲਈਏ ਅਸੀਂ, ਸਾਨੂੰ ਹੋਰ ਕੋਈ।
ਸੋ ਸੰਗਤ ਜੀ, ਗੱਲ ਆ ਜਿਹੜੀ ਸਿਰਫ 20-25 ਹਜ਼ਾਰ ਰੁਪਏ ਤੇ ਖੜੀ ਹੈਗੀ ਤੇ ਬੂੰਦ ਬੂੰਦ ਨਾਲ ਕਹਿੰਦੇ ਸਾਗਰ ਭਰ ਜਾਂਦਾ। ਥੋੜੇ ਥੋੜੇ ਪੈਸਿਆਂ ਨਾਲ ਇਸ ਬੱਚੇ ਦੀ ਮਦਦ ਹੋ ਸਕਦੀ ਹੈਗੀ। ਤੇ ਇਹਨਾਂ ਦਾ ਜਿਹੜਾ ਕੋਈ ਵੀ ਅਕਾਊਂਟ ਨੰਬਰ ਆਪਾਂ ਸਕਰੀਨ ਦੇ ਉੱਪਰ ਲਾ ਦਾਂਗੇ ਤੇ ਆ ਕੇ ਤੁਸੀਂ ਪਿੰਡ ਦੇ ਵਿੱਚੋਂ ਪਤਾ ਵੀ ਕਰ ਸਕਦੇ ਹੋ, ਆਪਣਾ ਐਡਰੈਸ ਤੇ ਉਹ ਦੱਸ ਸਕਦੇ ਹੋ ਤੁਸੀਂ ਨਾਮ ਤੇ?
ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ।
ਹਾਂਜੀ, ਬਿੰਦਰ ਸਿੰਘ ਦੇ ਡੈਡੀ ਦਾ ਨਾਮ ਹੈ ਜੀ।
ਪਿੰਦਰ ਸਿੰਘ ਜੀ?
ਬਿੰਦਰ ਸਿੰਘ।
ਬਿੰਦਰ ਸਿੰਘ ਜੀ, ਬਿੰਦਰ ਸਿੰਘ ਇਹਨਾਂ ਦੇ ਡੈਡੀ ਦਾ ਨਾਮ ਹੈ।
ਤੇ ਬੱਚੇ ਦਾ ਨਾਮ ਕੀ ਹੈ?
ਬੱਚੇ ਦਾ ਮਨਕੀਰਤ ਜੀ।
ਮਨਕੀਰਤ ਜੀ। ਹਾਂਜੀ।
ਠੀਕ ਹੈ। ਤੇ ਤੁਹਾਡਾ ਵੀ ਜੇ ਕਿਸੇ ਸੰਗਤ ਨੇ ਫੋਨ ਕਰਕੇ ਪੁੱਛਣਾ ਹੋਵੇ, ਤੁਹਾਡਾ ਨੰਬਰ ਪਾ ਦਈਏ ਵੀਡੀਓ ਦੇ ਵਿੱਚ ਵੀ ਹਾਂ ਕੋਈ ਸੰਗਤ ਵੀ ਪੁੱਛ ਲੇ ਜਾਂ ਕੋਈ ਘਰੇ ਆਉਣਾ ਚਾਹੁੰਦੀ ਹੋਵੇ।
ਮਤਲਬ ਜਾਂ ਕੋਈ ਦੇਖਣ ਆਉਣਾ ਚਾਹੁੰਦਾ ਹੋਵੇ।
ਹਾਂਜੀ ਹਾਂਜੀ ਹਾਂ।
ਜਿਵੇਂ ਵੀ
ਆ ਨੰਬਰ।
ਠੀਕ ਹੈ।
ਸਾਰਿਆਂ ਨੂੰ ਸਾਡੇ ਵੱਲੋਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇਸ ਬੱਚੇ ਦੀ ਤੁਸੀਂ ਜਿੰਨਾ ਕੁ ਵੀ ਥੋਥੋਂ ਹੋ ਸਕਦਾ ਹੈ, ਤੁਸੀਂ ਇਸ